ਸਰਜੀਵਨ ਜਿੰਦਲ ਜੀ, ਪ੍ਰਦੇਸ਼ ਕਾਰਜਕਾਰਨੀ ਮੈਂਬਰ ਬੀਜੇਪੀ ਪੰਜਾਬ ਤੇ ਪਟਿਆਲਾ ਸਾਊਥ ਦਾ ਮੈਨੂੰ ਜ਼ਿਲ੍ਹਾ ਚੋਣ ਅਧਿਕਾਰੀ ਦੇ ਤੌਰ ਤੇ ਲਗਾਇਆ ਹੈ।
ਠੀਕ ਹੈ ਸਰ, ਤੇ ਦਿੱਲੀ ਦੇ ਵਿੱਚ ਬਹੁਤ ਬੜੀ ਮੰਗ ਜੋ ਤੁਸੀਂ ਮਾਰੀ ਹੈ, ਜਿੱਤ ਹਾਸਲ ਕੀਤੀ, ਤੇ ਉਹਦੇ ਬਾਰੇ ਤੁਸੀਂ ਅੱਜ ਕੀ ਕਹੋਗੇ? ਬੜੀ ਖੁਸ਼ੀ, ਮਤਲਬ ਪੂਰੇ ਭਾਰਤ ਵਾਸੀਆਂ ਨੂੰ ਪੂਰੀ ਖੁਸ਼ੀ ਹੋ ਰਹੀ ਹੈ ਇਸ ਚੀਜ਼ ਦੀ।
ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜਿਨ੍ਹਾਂ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਯਾਨੀ ਕਿ ਸਾਰੇ ਦਿੱਲੀ ਵਾਸੀਆਂ ਨੇ ਜਿੱਤ ਦੀ ਮੋਹਰ ਲਾਈ ਹੈ, ਤੇ ਉਸ ਤੋਂ ਬਾਅਦ ਦਿੱਲੀ ਵਾਸੀਆਂ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇਹ ਦੇਖਿਆ ਵੀ ਕੇਜਰੀਵਾਲ ਦਾ ਝੂਠ, ਕੇਜਰੀਵਾਲ ਦਾ ਕੁਸ਼ਾਸਨ, ਕੇਜਰੀਵਾਲ ਦੀਆਂ ਜਿਹੜੀਆਂ ਗਲਤ ਨੀਤੀਆਂ, ਉਸ ਨੂੰ ਨਜ਼ਰਅੰਦਾਜ਼ ਕੀਤਾ। ਤੇ ਅੱਜ ਮੈਂ ਪੰਦਰਾਂ ਵੀਹ ਦਿਨ ਉਸ ਏਰੀਏ ਦੇ ਦਿੱਲੀ ਦੇ ਗਲੀਆਂ ਗਲੀਆਂ ਘੁੰਮਿਆ, ਉੱਥੇ ਇੱਕ ਦੇਖਿਆ ਵੀ ਲੋਕਾਂ ਦੇ ਵਿੱਚ ਬਦਲਾਅ ਦੀ ਲਹਿਰ ਸੀ। ਜਿਹੜੇ ਦੋ ਹਜ਼ਾਰ ਤੇਰਾਂ ਦੇ ਵਿੱਚ ਬੀਜੇਪੀ ਦੀ ਗੱਲ ਸੁਣ ਕੇ ਰਾਜੀ ਨਹੀਂ ਸੀ ਲੋਕ, ਉਹ ਸਾਡੀ ਗੱਲ ਸੁਣ ਰਹੇ ਸੀ, ਸਾਡੀ ਗੱਲ ਤੇ ਵਿਸ਼ਵਾਸ ਕਰ ਰਹੇ ਸੀ। ਕਿਉਂਕਿ ਆਪਾਂ ਦੇਖਿਆ ਪੰਜਾਬ ਦੇ ਵਿੱਚ ਵੀ ਤਿੰਨ ਸਾਲ ਹੋ ਗਏ, ਤਿੰਨ ਸਾਲ ਇਹ ਸਿਰਫ ਝੂਠ ਵੇਚ ਰਹੇ ਹੈ। ਅੱਜ ਜਗ੍ਹਾ ਜਗ੍ਹਾ ਤੇ ਹੋਰਡਿੰਗ ਲਾ ਰੱਖਿਆ ਵੀ ਅਸੀਂ ਚੁਤਾਲੀ ਹਜ਼ਾਰ ਛੇ ਸੌ ਇਕਿਆਸੀ ਜਿਹੜੀਆਂ ਨੌਕਰੀਆਂ ਦੇਤੀਆਂ, ਜਾਂ ਅਸੀਂ ਪਿੰਡਾਂ ਦੀ ਡਿਵੈਲਪਮੈਂਟ ਕਰਾਤੀ, ਸ਼ਹਿਰਾਂ ਦੀਆਂ ਰੋਡਜ਼ ਬਣਵਾਤੀਆਂ, ਜਾਂ ਅਸੀਂ ਨਵੇਂ ਮੈਡੀਕਲ ਕਾਲਜ ਲਿਆਤੇ। ਮੇਰੇ ਖਿਆਲ ਦੇ ਵਿੱਚ ਇੱਕ ਵੀ ਕੰਮ ਪੰਜਾਬ ਦੇ ਵਿੱਚ ਤਿੰਨ ਸਾਲਾਂ 'ਚ ਨਹੀਂ ਦਿੱਤਾ। ਇਸੇ ਤਰ੍ਹਾਂ ਦਿੱਲੀ ਦੇ ਵਿੱਚ ਵੀ ਉਹਨਾਂ ਨੇ ਗਿਆਰਾਂ ਬਾਰਾਂ ਸਾਲ ਦੀ ਸਰਕਾਰ ਦੇ ਵਿੱਚ ਕੋਈ ਨਵਾਂ ਮੈਡੀਕਲ ਕਾਲਜ, ਕੋਈ ਦੂਸਰਾ ਉੱਚ ਸਿੱਖਿਆ ਦਾ ਜਿਹੜਾ ਸੰਸਥਾਨ ਨਹੀਂ ਖੋਲ੍ਹਿਆ। ਸਿਰਫ ਛੋਟੇ ਛੋਟੇ ਮੁਹੱਲਾ ਕਲੀਨਿਕ, ਉਹ ਵੀ ਕੇਂਦਰ ਸਰਕਾਰ ਦੀ ਜਿਹੜੀ ਆਯੁਸ਼ਮਾਨ ਯੋਜਨਾ ਉਹਦੇ ਯਾਨੀ ਕਿ ਕਲੀਨਿਕ ਸੀਗੇ, ਉਹ 'ਤੇ ਆਪਦੀ ਮੁਹੱਲਾ ਕਲੀਨਿਕ ਦੀ ਮੋਹਰ ਲਗਾ ਕੇ ਉਹ ਆਪਦੀ ਐਡ ਕਰਦੇ ਰਹੇ। ਪਰੰਤੂ ਲੋਕਾਂ ਨੇ ਜਦੋਂ ਦੇਖਿਆ ਵੀ ਇਹ ਤਾਂ ਸਿਰਫ ਝੂਠ ਵੇਚ ਰਹੇ ਹੈ, ਤਾਂ ਲੋਕਾਂ ਨੇ ਉਹਨਾਂ ਨੂੰ ਨਕਾਰ ਦਿੱਤਾ ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਨੀਤੀਆਂ ਨੂੰ ਤੇ ਉਹਨਾਂ ਨੇ ਮੋਹਰ ਲਾਈ। ਅੱਜ ਸਾਨੂੰ ਵੱਡੀ ਜਿਹੜੀ ਜਿੱਤ ਹੋਈ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਇਸੇ ਤਰ੍ਹਾਂ ਪੰਜਾਬ ਦੇ ਵਿੱਚ, ਕਿਉਂਕਿ ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹੜੀ ਪੰਜਾਬ ਦਾ ਭਲਾ ਕਰ ਸਕਦੀ ਹੈ, ਕਿਸਾਨ ਦਾ ਭਲਾ ਕਰ ਸਕਦੀ ਹੈ, ਮਜ਼ਦੂਰ ਦਾ ਭਲਾ ਕਰ ਸਕਦੀ ਹੈ, ਸਾਡੇ ਵਪਾਰੀ ਦਾ ਭਲਾ ਕਰ ਸਕਦੀ ਹੈ ਤੇ ਸਾਰੇ ਜਿਹੜੀ ਜਨਰਲ ਵਰਗ, ਸਾਰਾ ਸਾਡਾ ਜਿਹੜੇ ਵਰਗਾਂ ਦਾ ਭਲਾ ਕਰ ਸਕਦੀ ਹੈ, ਤੇ ਦੋ ਹਜ਼ਾਰ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ।
ਜਿਸ ਤਰ੍ਹਾਂ ਦਿੱਲੀ ਜਿੱਤਣ ਦੀ ਖੁਸ਼ੀ ਦੇ ਵਿੱਚ ਤੁਸੀਂ ਸਾਡੇ ਪੀਐਮ ਸਾਹਿਬ ਤੋਂ ਕੋਈ ਪੰਜਾਬ ਲਈ ਵਿਸ਼ੇਸ਼ ਇਸ ਦੀ ਖੁਸ਼ੀ ਵਿੱਚ ਲੈ ਕੇ ਆਉਂਗੇ ਜੀ?
ਦੇਖੋ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਉਹ ਪੰਜਾਬ ਤੇ ਪੰਜਾਬੀਅਤ ਨੂੰ ਬਹੁਤ ਪਿਆਰ ਕਰਦੇ, ਮੇਰੇ ਖਿਆਲ ਦੇ ਵਿੱਚ ਜਿੰਨਾ ਵੀ ਪੰਜਾਬ ਪ੍ਰਤੀ ਉਹਨਾਂ ਦੀ ਪੋਜ਼ੀਟਿਵ ਸੋਚ ਹੈ, ਮੇਰੇ ਖਿਆਲ 'ਚ ਹੋਰ ਕਿਸੇ ਸੂਬੇ ਪ੍ਰਤੀ ਨਾ ਹੋਵੇ। ਦੇਖੋ, ਕਰਤਾਰਪੁਰ ਕੋਰੀਡੋਰ ਕੋਰੀਡੋਰ ਦਾ ਲਾਂਘਾ ਸੀ, ਉਹਨਾਂ ਨੇ ਕਿੰਨੇ ਸਾਲਾਂ ਤੋਂ ਸੀਗਾ, ਸਾਡੇ ਜਿਹੜੇ ਸਿੱਖ ਭਾਈਚਾਰਾ, ਸਾਡੇ ਲੋਕ ਦੂਰ ਤੋਂ ਦਰਸ਼ਨ ਕਰਦੇ ਸੀ, ਅੱਜ ਨੇੜਿਓਂ ਜਾ ਕੇ ਅੰਦਰ ਜਾ ਕੇ ਦਰਸ਼ਨ ਕਰਦੇ ਆ।
ਹਾਂਜੀ। ਹਾਂਜੀ।
ਇਸੇ ਤਰ੍ਹਾਂ ਸਾਡੇ ਸਾਹਿਬਜ਼ਾਦਿਆਂ ਦਾ ਜਿਹੜਾ ਦਿਨ ਪੂਰੇ ਵਰਲਡ ਪੱਧਰ ਤੇ, ਨੈਸ਼ਨਲ ਪੱਧਰ ਤੇ ਉਹਨੂੰ ਮਨਾਇਆ।
ਹਾਂਜੀ।
ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਸਾਡੇ ਸਿੱਖੀ ਦੇ ਆਧਾਰਿਤ ਉਹਨਾਂ ਨੇ ਲਾਗੂ ਕੀਤੀਆਂ। ਮੇਰੇ ਖਿਆਲ ਦੇ ਵਿੱਚ ਇਹ ਪਹਿਲੇ ਦੇਸ਼ ਦੇ ਪ੍ਰਧਾਨ ਮੰਤਰੀ ਹੈ ਜਿਨ੍ਹਾਂ ਨੇ ਪੰਜਾਬ ਤੇ ਪੰਜਾਬੀਅਤ ਨੂੰ ਪਿਆਰ ਦੇ ਕੀਤਾ। ਅਤੇ ਇਸੇ ਇਸੇ ਤਰ੍ਹਾਂ ਅਸੀਂ ਕਿਸਾਨਾਂ ਦੀ ਜਿਹੜੀ ਹੈਗੀ ਹੈ ਕੋਈ ਵੀ ਯੋਜਨਾ ਲਗਾ ਲਓ, ਚਾਹੇ ਛੇ ਹਜ਼ਾਰ ਰੁਪਈਆ ਦਿੰਦੇ ਹੈ ਜਾਂ ਫਸਲਾਂ ਦੇ ਰੇਟ ਹੈ, ਤੁਸੀਂ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਯਾਨੀ ਕਿ ਕੱਢ ਲਓ ਅਤੇ ਦੋ ਹਜ਼ਾਰ ਚੌਦਾਂ ਤੋਂ ਚੌਵੀ ਪੱਚੀ ਤੱਕ ਕੱਢ ਲਓ, ਯਾਨੀ ਕਿ ਕਿੰਨੇ ਭਾਅ ਵਧਾਏ। ਮੇਰੇ ਖਿਆਲ 'ਚ ਇਹ ਪਹਿਲੀ ਵਾਰੀ ਕੇਂਦਰ ਸਰਕਾਰ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਜਿਨ੍ਹਾਂ ਨੇ ਪੰਜਾਬ ਅਤੇ ਪੰਜਾਬੀਅਤ ਨੂੰ ਪਿਆਰ ਕੀਤਾ।
ਜਿਸ ਤਰ੍ਹਾਂ ਕਿ ਤੁਸੀਂ ਦਿੱਲੀ ਜਾ ਕੇ ਆਏ ਹੋ ਜੀ, ਗਰਾਊਂਡ 'ਤੇ ਜਾ ਕੇ ਆਏ ਹੋ, ਪਿੱਛੇ ਇੱਕ ਵੀਡੀਓ ਵਾਇਰਲ ਹੋਈ ਸੀ ਜੀ ਮੁਹੱਲਾ ਕਲੀਨਿਕ ਦੀ, ਕੀ ਉਹ ਸੱਚ ਹੈ ਜੀ? ਜ- ਜਿਹੜੀ ਵੀਡੀਓ ਸ਼ਾਇਦ ਤੁਸੀਂ ਦੇਖੀ ਹੋਣੀ ਹੈ ਜੀ, ਉੱਥੇ ਗੰਦਗੀ ਫੈਲੀ ਹੋਈ ਸੀ, ਕੀ ਉਹ ਵਾਕਈ ਸੱਚ ਹੈ ਜੀ ਕਿ ਜਾਂ ਵੈਸੇ ਹੀ ਦਿਖਾਈ ਹੈ ਕਿਸੇ ਨੇ?
ਮੈਂ ਦੋ ਦਿਨ ਜਿਹੜਾ ਸਲਮ ਏਰੀਆ ਉਹਦੇ ਵਿੱਚ ਮੈਂ ਸੀ, ਮੇਰੇ ਨਾਲ ਕੇਸਰਗੰਜ ਦੇ ਮੈਂਬਰ ਪਾਰਲੀਮੈਂਟ ਅਰੁਣ ਬ੍ਰਿਜ ਭੂਸ਼ਣ ਜੀ ਸੀ ਅਤੇ ਨਾਲ ਹੀ ਵਿਜੇ ਤਲਵਾਨੀ ਇੰਦੌਰ ਦੇ ਜਿਹੜੇ ਮੈਂਬਰ ਪਾਰਲੀਮੈਂਟ ਸੀ ਉਹ ਸੀ।
ਹਾਂਜੀ। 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 ਹਾਂਜੀ।
ਅਸੀਂ ਦੋ ਦਿਨ ਉੱਥੇ ਸਲਮ ਏਰੀਏ ਦੇ ਵਿੱਚ ਰਹੇ।
ਹਾਂਜੀ।
ਉਹਨਾਂ ਦੇ ਜਿਹੜੇ ਲੋਕ ਸੀ ਸਾਨੂੰ ਘਰਾਂ ਦੇ ਵਿੱਚ ਲੈ ਕੇ ਜਾ ਰਹੇ ਸੀ, ਸਾਡੇ ਨਾਲ ਗੱਲ ਕਰ ਰਹੇ ਸੀ ਅਤੇ ਉੱਥੇ ਸੀਵਰੇਜ ਦਾ, ਪੀਣ ਵਾਲੇ ਪਾਣੀ ਦਾ ਅਤੇ ਸੜਕਾਂ ਦਾ ਅਤੇ ਗੰਦਗੀ ਦਾ ਇੰਨਾ ਬੁਰਾ ਹਾਲ ਸੀ। ਇੱਕ ਜਿਹੜੀ ਔਰਤ ਸੀ ਪਾਣੀ ਦੀ ਬੋਤਲ ਭਰ ਕੇ ਲਿਆਈ, ਕਹਿੰਦੀ ਜੀ ਨਹਾਉਣ ਤਾਂ ਅਸੀਂ ਤਿੰਨ ਚਾਰ ਦਿਨਾਂ ਬਾਅਦ ਨਹਾਉਣੇ ਆ, ਸਾਨੂੰ ਪਾਣੀ ਨਹੀਂ ਮਿਲਦਾ।
ਹਾਂਜੀ। ਹਾਂਜੀ। ਅੱਛਾ ਜੀ।
ਕਹਿੰਦੀ ਆਹ ਪਾਣੀ ਦੀ ਬੋਤਲ ਦੇਖੋ ਵੀ ਆਹ ਪਾਣੀ ਅਸੀਂ ਪੀਂਦੇ ਹਾਂ, ਵੀ ਮੈਂ ਆਪਦੇ ਦੁਪੱਟੇ ਦਾ ਨੂੰ ਚਾਰ ਯਾਨੀ ਕਿ ਉਹ ਕਰਕੇ ਤਹਿ ਕਰਕੇ ਉਹਦੇ 'ਚ ਪੁਣ ਕੇ ਫਿਰ ਅਸੀਂ ਪਾਣੀ ਪੀਂਦੇ ਹਾਂ।
ਅੱਛਾ ਜੀ।
ਆਹ ਤਾਂ ਹਾਲ ਹੈ। ਸਿਰਫ ਉਹਨਾਂ ਨੇ ਐਡਵਰਟਾਈਜ਼ਮੈਂਟ ਕਰਕੇ, ਉਹ ਵੀ ਪੰਜਾਬ ਦੇ ਪੈਸੇ ਦੀ,
ਅੱਛਾ। ਹਾਂਜੀ।
ਹੂੰ।
ਪੰਜਾਬ ਦੇ ਖਜ਼ਾਨੇ ਦੀ ਲੁੱਟ ਕਰਕੇ ਉੱਥੇ ਐਡ ਕਰ ਕਰਕੇ ਇਹਨੇ ਭਗਵੰਤ ਮਾਨ ਨੇ ਕੀਤਾ ਅਤੇ ਇਹਦਾ ਜਿਹੜਾ ਦੋ ਹਜ਼ਾਰ ਸਤਾਈ 'ਚ ਸਾਡੇ ਪੰਜਾਬ ਦੇ ਲੋਕ ਜਿਹੜੇ ਹੈਗੇ ਬਹੁਤ ਕਰਾਰਾ ਜਵਾਬ ਦੇਣਗੇ। ਮੈਨੂੰ ਤਾਂ ਐਂ ਲੱਗਦਾ ਵੀ ਹੋ ਸਕਦਾ ਪਹਿਲਾਂ ਹੀ ਕੋਈ ਨਾ ਕੋਈ
ਕਿਉਂਕਿ ਜਿਵੇਂ ਹੁਣ ਦਿੱਲੀ 'ਚ ਮੱਲ ਮਾਰੀ ਹੈ ਸਰਕਾਰ ਨੇ, ਤੇ ਲੱਗਦਾ ਪੰਜਾਬ 'ਚ ਵੀ ਮੱਲ ਮਾਰਨ ਦੀ ਤਿਆਰੀ ਹੈਗੀ ਹੈ,
ਪੰਜਾਬ 'ਤੇ ਹੀ ਦੇਖੋ ਮਾਹੌਲ ਜਿਹੜਾ ਹੈਗਾ
ਕਿਉਂਕਿ ਬਾਜੀ ਪਲਟਦੀ ਨਜ਼ਰ ਆ ਰਹੀ ਹੈ।
ਪੰਜਾਬ ਦੇ ਵਿੱਚ, ਮੇਰੇ ਖਿਆਲ 'ਚ ਕੱਲ੍ਹ ਪਰਸੋਂ ਰਿਜ਼ਲਟ ਆਇਆ ਅਤੇ ਮੈਨੂੰ ਲਾਈਫ 'ਚ ਇੰਨੇ ਟੈਲੀਫੋਨ ਨਹੀਂ ਆਏ, ਚਾਹੇ ਉਹ ਕਾਂਗਰਸ ਪਾਰਟੀ ਦੇ ਲੋਕ ਹੋਣ, ਚਾਹੇ ਅਕਾਲੀ ਦਲ ਦੇ ਲੋਕ ਹੋਣ। ਸਾਡੀ ਪਾਰਟੀ ਦੇ ਲੋਕਾਂ ਦੇ ਤਾਂ ਵਧਾਈਆਂ ਦੇ ਟੈਲੀਫੋਨ ਆਉਣੀ ਹੈ।
ਤੇ ਇੰਨੀ ਗਰਮਜੋਸ਼ੀ ਦੇ ਨਾਲ ਉਹਨਾਂ ਨੇ ਕਿਹਾ, ਕਹਿੰਦੇ ਯਾਰ ਹੁਣ ਆਉਣ ਵਾਲਾ ਜਿਹੜਾ ਸਮਾਂ ਉਹ ਭਾਰਤੀ ਜਨਤਾ ਪਾਰਟੀ।
ਤੇ ਪੰਜਾਬ ਦਾ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਜੀ ਇੱਕ ਸਰਕਾਰੀ ਪ੍ਰਾਪਰਟੀਆਂ ਵੇਚਣ ਜਾ ਰਹੇ ਨੇ ਜੀ, ਇਹਦੇ ਬਾਰੇ ਵੀ ਪਤਾ ਤੁਹਾਨੂੰ ਜੀ?
ਦੇਖੋ, ਪਤਾ ਹੀ ਹੈ ਉਹਨਾਂ ਕੋਲ ਉਹਨਾਂ ਕੋਲ ਜਿਹੜਾ ਸਰਕਾਰੀ ਖਜ਼ਾਨਾ ਹੈ ਉਹ ਖਾਲੀ ਹੈ।
ਹਾਂਜੀ।
ਅੱਜ ਸਾਡੇ ਜਿਹੜੇ ਪੰਜਾਬ ਦੀ ਇੰਡਸਟਰੀ ਹੈ, ਇਹਨਾਂ ਨੇ ਬਰਬਾਦ ਕਰ ਦਿੱਤੀ।
ਹਾਂਜੀ।
ਲੁਧਿਆਣੇ ਦੇ ਵਿੱਚੋਂ ਸੱਤਰ ਹਜ਼ਾਰ ਕਰੋੜ ਦੀ ਇੰਡਸਟਰੀ ਯਾਨੀ ਕਿ ਚਲੀ ਗਈ ਬਿਹਾਰ ਜਾਂ ਯੂਪੀ ਜਾਂ ਹੋਰ ਜਿਹੜੇ ਸਟੇਟਾਂ ਚਲੀ ਗਈ, ਮੱਧ ਪ੍ਰਦੇਸ਼ ਚਲੀ ਗਈ ਜਿੱਥੇ ਬੀਜੇਪੀ ਦੇ ਸਰਕਾਰਾਂ ਨੇ। ਅਤੇ ਬਰਨਾਲੇ ਵੱਡੀ ਫੈਕਟਰੀ ਹੈ, ਉਹਦੀ ਵੀ ਹੈ ਵੀ ਉਹ ਵੀ ਆਪਣਾ ਜਿਹੜਾ ਯੂਨਿਟ ਲੈ ਕੇ ਜਾ ਰਹੇ ਆ, ਬਾਹਰ ਲੈ ਕੇ ਜਾ ਰਹੇ।
ਹਾਂਜੀ।
ਹੋਰ ਜਿਹੜੀਆਂ ਵੱਡੀਆਂ ਫੈਕਟਰੀਆਂ ਉਹ ਸਾਰੀਆਂ ਇੱਥੋਂ ਮਾਈਗ੍ਰੇਟ ਕਰ ਰਹੀਆਂ। ਆਪਾਂ ਦੇਖ ਰਹੇ ਹਾਂ ਦੀ ਲਾ ਐਂਡ ਆਰਡਰ ਪੂਰੇ ਸਰਕਾਰ ਫੇਲ ਹੋ ਚੁੱਕੀ ਹੈ।
ਹਾਂਜੀ। ਹਾਂਜੀ।
ਅੱਜ ਚੇਨ ਸਨੇਚਰ ਦਾ ਤੁਸੀਂ ਤਾਂ ਸਾਰੇ ਪ੍ਰੈਸ ਵੀਰ ਜਿਹੜੇ ਹੈਗੇ ਆ, ਮੇਰੇ ਨਾਲੋਂ ਜ਼ਿਆਦਾ ਤੁਹਾਡੀ ਸੰਪਰਕ ਰਹਿੰਦਾ ਅਤੇ ਅੱਜ ਦੇਖੋ ਜਗ੍ਹਾ ਜਗ੍ਹਾ 'ਤੇ ਚੇਨ ਸਨੇਚਰ ਹੋ ਰਹੀ ਹੈ, ਜਗ੍ਹਾ ਜਗ੍ਹਾ 'ਤੇ ਲੁੱਟਾਂ ਖੋਹਾਂ ਹੋ ਰਹੀਆਂ।
ਹਾਂਜੀ। ਹਾਂਜੀ। ਹਾਂਜੀ।
ਜਿਹੜੀਆਂ ਫੈਕਟਰੀਆਂ ਦੇ ਵਰਕਰ ਹੈ ਰਾਤ ਨੂੰ ਸ਼ਿਫਟ ਚੇਂਜ ਕਰਕੇ ਜਾਂਦੇ ਆ, ਉਹਨਾਂ ਨੂੰ ਲੁੱਟਿਆ ਜਾ ਰਿਹਾ।
ਹਾਂਜੀ।
ਯਾਨੀ ਕਿ ਯੂਪੀ ਅਤੇ ਬਿਹਾਰ ਤਾਂ ਸਾਡੇ ਨਾਲੋਂ ਬਹੁਤ ਜ਼ਿਆਦਾ ਸੁਧਰ ਗਿਆ, ਪੰਜਾਬ ਦੇ ਹਾਲਾਤ ਸਾਡੇ ਬਹੁਤ ਖਰਾਬ ਹੋ ਗਏ।
ਹਾਂਜੀ। ਹਾਂਜੀ।
ਸਿਰਫ ਭਾਰਤੀ ਜਨਤਾ ਪਾਰਟੀ ਹੀ ਬਦਲ ਹੈ ਸਾਡੇ ਲਈ।
ਜਿਹੜੀਆਂ ਪ੍ਰਾਪਰਟੀਆਂ ਵੇਚਣ ਦੀ ਤਿਆਰੀ ਹੈ ਜੀ, ਤੁਸੀਂ ਤੁਹਾਡੀ ਪਾਰਟੀ ਵੱਲੋਂ ਇਹਦੇ ਤੇ ਇਹਦਾ ਵਿਰੋਧ ਕਰੋਗੇ ਜੀ ਇਹਦਾ ਤੁਸੀਂ?
ਗੱਲ ਲਿਖਿਆ।
ਦੇਖੋ, ਸਰਕਾਰੀ ਪ੍ਰਾਪਰਟੀਆਂ ਪਹਿਲਾਂ ਕਾਂਗਰਸੀ ਸਰਕਾਰ ਸੀ, ਉਹਨਾਂ ਨੇ ਵੀ ਬਹੁਤ ਵੇਚੀਆਂ, ਅਕਾਲੀ ਵਾਲਿਆਂ ਨੇ ਵੀ ਬਹੁਤ ਵੇਚੀਆਂ, ਹੁਣ ਇਹ ਵੀ ਵੇਚ ਲਾਂਗੇ।
ਹਾਂਜੀ।
ਪੰਜਾਬ ਨੂੰ ਤਾਂ ਸਿਰਫ ਇਹ ਵੇਚ ਵੇਚ ਕੇ ਖਾ ਰਹੇ ਹੈ।
ਹਾਂਜੀ।
ਇਹਨਾਂ ਨੇ ਕੋਈ ਨਵੀਂ ਪਾਲਿਸੀ ਨਹੀਂ ਲਿਆਤੀ, ਨਾ ਸ਼੍ਰੋਮਣੀ ਅਕਾਲੀ ਦਲ ਨੇ, ਨਾ ਕਾਂਗਰਸ ਨੇ, ਨਾ ਆਮ ਆਦਮੀ ਪਾਰਟੀ ਨੇ ਵੀ। ਇਹਨਾਂ ਨੇ ਇਹ ਨਹੀਂ ਸੋਚਿਆ ਵੀ ਅਸੀਂ ਪੰਜਾਬ ਨੂੰ ਕਿਵੇਂ ਉੱਪਰ ਉੱਠ ਚੱਕਣਾ। ਇਹ ਤਾਂ ਸਿਰਫ ਪ੍ਰਾਪਰਟੀਆਂ ਵੇਚ ਕੇ ਹੀ ਸਰਕਾਰ ਚਲਾ ਸਕਦੇ, ਅਦਰਵਾਈਜ਼ ਇਹਨਾਂ ਕੋਲ ਕੋਈ ਹੋਰ ਹੱਲ ਨਹੀਂ ਹੈ।
ਠੀਕ ਹੈ, ਧੰਨਵਾਦ ਜੀ।
ਠੀਕ ਹੈ sir, thank you sir.